ਫਿਰੋਜ਼ਪੁਰ police ਵੱਲੋਂ ਕ੍ਰਾਈਮ ਅਤੇ ਕ੍ਰਿਮੀਨਲਸ ਨੂੰ ਠੱਲ੍ਹ ਪਾਉਣ ਲਈ ਲਗਾਤਾਰ ਠੋਸ ਕਦਮ ਚੁੱਕੇ ਜਾ ਰਹੇ ਨੇ। ਇਸੇ ਦੇ ਤਹਿਤ ਅੱਜ ਅਸੀਂ ਥਾਣਾ ਮਮਦੋਟ ਦੀ police ਪਾਰਟੀ ਨਾਲ ਮਮਦੋਟ ਮਾਰਕੀਟ ਵਿੱਚ ਆਏ ਹਾਂ, ਜਿੱਥੇ ਇੱਕ ਸਰਪ੍ਰਾਈਜ਼ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਵੀ ਬਗੈਰ ਨੰਬਰੀ ਮੋਟਰਸਾਈਕਲ ਨੇ ਅਤੇ ਸ਼ੱਕੀ ਪੁਰਸ਼ਾਂ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਜਿਹੜੇ ਮੋਟਰਸਾਈਕਲਾਂ ਦੀ ਨੰਬਰ ਪਲੇਟ ਨਹੀਂ ਹੈਗੀ, ਉਹਨਾਂ ਨੂੰ ਬੰਦ ਕੀਤਾ ਜਾ ਰਿਹਾ ਹੈ। ਇਸੇ ਦੇ ਨਾਲ ਨਾਲ ਜਿਵੇਂ ਕਿ ਲੋਹੜੀ ਦਾ ਤਿਉਹਾਰ ਹੁਣ ਨਜ਼ਦੀਕ ਆ ਗਿਆ, ਜਿਸ ਵਿੱਚ ਚਾਈਨਾ ਡੋਰ ਜਾਂ ਪਲਾਸਟਿਕ ਮੇਡ ਡੋਰ ਦਾ ਬਹੁਤ ਯੂਜ਼ ਕੀਤਾ ਜਾਂਦਾ ਹੈ। ਇਸ ਦੇ ਤਹਿਤ ਅਸੀਂ ਚਾਈਨਾ ਡੋਰ ਦੀ ਸਰਪ੍ਰਾਈਜ਼ ਚੈਕਿੰਗ ਕਰਾ ਰਹੇ ਹਾਂ, ਜਿੱਥੇ ਵੀ ਵਿਕਰੀ ਹੋ ਰਹੀ ਹੈ ਪਤੰਗਾਂ ਤੇ ਡੋਰਾਂ ਦੀ, ਅਤੇ ਜਿਹੜਾ ਵੀ ਸਾਨੂੰ ਚਾਈਨਾ ਡੋਰ ਵੇਚਦਾ ਮਿਲਦਾ ਹੈ, ਉਸ ਤੋਂ ਬਰਾਮਦਗੀ ਕਰਕੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਸੀਂ ਇੱਥੇ ਲਗਾਤਾਰ ਚਲਾਨ ਕੱਟ ਰਹੇ ਹਾਂ ਤੇ ਜਿਹੜਾ ਵੀ ਸਾਨੂੰ ਵਿਦਆਊਟ ਪ੍ਰੂਫ ਕੋਈ ਵੀ ਮੋਟਰਸਾਈਕਲ ਮਿਲਦਾ ਹੈ, ਵਿਦਆਊਟ ਨੰਬਰ ਪਲੇਟ ਮਿਲਦਾ ਹੈ, ਉਸ ਨੂੰ ਅਸੀਂ ਬਾਉਂਡ ਵੀ ਕਰ ਰਹੇ ਹਾਂ।
ਤੇ ਕੱਲ੍ਹ ਨੂੰ ਰ- ਅ, ਲੋਹੜੀ ਦਾ ਤਿਉਹਾਰ ਲੈ ਕੇ ਕੋਈ ਹੁੱਲੜਬਾਜ਼ੀ ਦੇ ਪ੍ਰਤੀ ਹੈ ਸਖਤੀ ਕੀਤੀ ਗਈ?
ਜੀ ਹਾਂ, ਜਿਹੜੇ ਵੀ ਹੁੱਲੜਬਾਜ਼ੀ ਕਰਦੇ ਸਾਨੂੰ ਪਾਏ ਜਾਂਦੇ ਨੇ ਜਾਂ ਜਿਹੜੇ ਵੀ ਸ਼ਰਾਰਤੀ ਤੇ ਮਾੜੇ ਅਨਸਰ ਨੇ, ਉਹਨਾਂ ਨੂੰ ਰੋਕ ਕੇ ਚੈੱਕ ਕੀਤਾ ਜਾ ਰਿਹਾ, ਉਹਨਾਂ ਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਜਾ ਰਿਹਾ ਤੇ ਜੇ ਉਹਨਾਂ ਤੇ ਸਾਨੂੰ ਸਸਪੀਸ਼ਨ ਹੁੰਦਾ ਤਾਂ ਥਾਣੇ ਲਿਆ ਕੇ ਉਹਨਾਂ ਨੂੰ ਵੈਰੀਫਾਈ ਕੀਤਾ ਜਾਵੇਗਾ।
ਨਗਰ ਵਾਸੀਆਂ ਲਈ ਕੋਈ ਸੰਦੇਸ਼ ਜੀ?
ਸੰਦੇਸ਼ ਸਾਰਿਆਂ ਲਈ ਇਹ ਹੈ ਕਿ ਲੋਹੜੀ ਦੇ ਤਿਉਹਾਰ ਤੇ ਚਾਈਨਾ ਡੋਰ ਤੋਂ ਬਚੋ ਅਤੇ ਜਿਹੜੇ ਵੀ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਜਿੱਥੇ ਚਾਈਨਾ ਡੋਰ ਦੀ ਵਿਕਰੀ ਹੋ ਰਹੀ ਹੈ, ਉਹਦੀ police ਨੂੰ ਇਤਲਾਹ ਦਿਓ ਤਾਂ ਜੋ ਉਸ ਦੁਕਾਨਦਾਰ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ।